ਸਤਿ ਸ਼੍ਰੀ ਅਕਾਲ ਜੀ। ਇਹ ਆਪਣੀ ਗੋਭੀ, ਰਾਤ ਹੋਈ ਜ਼ਬਰਦਸਤ ਬਾਰਿਸ਼, ਸਾਰੀ ਰਾਤ ਮੀਂਹ ਪਈ ਗਿਆ। ਉਸ ਤੋਂ ਬਾਅਦ ਇਹਦੀ ਆਹ ਹਾਲਤ ਹੈ, ਜੜ੍ਹਾਂ ਨਿਕਲ ਆਈਆਂ ਗੋਭੀ ਦੀਆਂ, ਟੇਢੀਆਂ ਮੇਢੀਆਂ ਜਿਹੀਆਂ ਹੋ ਗਏ, ਬੂਟੇ ਡਿੱਗੇ ਪਏ ਆ, ਕਿਉਂਕਿ ਆਪਣਾ ਇੱਥੇ ਸਮਾਂ ਹੀ ਨਹੀਂ ਲੱਗਿਆ ਮਿੱਟੀ ਲਾਉਣ ਦਾ, ਬਾਰਿਸ਼ ਹਟੀ ਨਹੀਂ। ਜਿਹਨੂੰ ਇੱਕ ਵਾਰੀ ਮਿੱਟੀ ਲੱਗ ਜਾਂਦੀ ਤਾਂ ਚੰਗਾ ਸੀਗਾ, ਪਰ ਮਿੱਟੀ ਲੱਗੀ ਨਹੀਂ। ਉਦੋਂ ਬਾਅਦ ਮੀਂਹ ਆਈ ਜਾਂਦਾ, ਹਫ਼ਤਾ ਹੋ ਗਿਆ ਰੋਜ਼ ਵਾਂਗੂ ਹੀ, ਵਾਹਣ ਵੱਤ ਹੀ ਨਹੀਂ ਆਉਂਦਾ ਮਿੱਟੀ ਲਾਉਣ ਦੇ। ਤਾਂ ਇਹਦੀ ਹਾਲਾਤ ਆ। ਹਜੇ ਤਾਂ ਆਪਣਾ ਸ਼ੁਕਰ ਹੈ ਵੀ ਆਸੇ ਪਾਸੇ ਜਿਹੜਾ ਵਾਹਣ ਸਾਰਾ ਨੀਵਾਂ ਹੈ, ਤਾਂ ਪਾਣੀ ਜਿਹੜਾ ਨਾਲ ਦੀ ਨਾਲ ਨਿਕਲੀ ਜਾਂਦਾ, ਨਹੀਂ ਤਾਂ ਬਹੁਤ ਮੁਸ਼ਕਲ ਹੋ ਜਾਣੀ ਸੀਗੀ। ਬਹੁਤ ਜ਼ਿਆਦਾ ਬਾਰਿਸ਼ ਹੈ, ਤਕਰੀਬਨ ਸਾਰੀ ਰਾਤ ਹੀ 12 ਵਜੇ ਤੋਂ ਲੈ ਕੇ ਤੇ ਸਵੇਰ ਤੱਕ ਬਾਰਿਸ਼ ਹੋਈ ਗਈ ਹੈ। ਹੁਣ ਹਟਿਆ ਹਜੇ, ਹੁਣ ਤਾਂ ਚਾਂਸ ਨਹੀਂ ਲੱਗਦੇ ਹਜੇ ਆਉਣ ਦੇ, ਬਾਕੀ ਇਹਦਾ ਕੋਈ ਪਤਾ ਨਹੀਂ। ਜਿਹੜਾ ਆਪਣਾ ਪਾਣੀ ਹੈ ਉਹ ਇੱਥੋਂ ਤੱਕ ਹੀ ਰਹਿੰਦਾ, ਆਪਣੀ ਇੱਦੋਂ ਤਾਂ ਨਹੀਂ ਗਿਆ। ਪਹਿਲਾਂ ਵੀ ਨੀਚੇ ਨੀਚੇ ਸੀਗਾ ਪਾਣੀ, ਨਾਲ ਦੀ ਨਾਲ ਜਿਹੜਾ ਹੈਗਾ ਉੱਧਰ ਬਹੁਤ ਨੀਵਾਂ ਹੈ ਵਾਹਣ ਕਾਫੀ ਜ਼ਿਆਦਾ ਉਹ, ਤਾਂ ਉਹਦੇ 'ਚ ਸਾਰਾ ਨਿਕਲ ਜਾਂਦਾ। ਜੇ ਪਾਣੀ ਆਪਣਾ ਨਿਕਲਦਾ ਤਾਂ ਫੇਰ ਹੀ ਸਬਜ਼ੀ ਹੁੰਦੀ ਹੈ ਬਈ, ਉੱਚੇ ਵਾਹਣ ਦੀ ਸਬਜ਼ੀ ਹੈ। ਨੀਵੇਂ ਵਾਹਣ ਦੇ ਵਿੱਚ ਕਰਨ ਦਾ ਕੋਈ ਫਾਇਦਾ ਨਹੀਂ, ਮੱਥਾ ਮਾਰਨੀ ਹੈ, ਇੱਕ ਵੀ ਬਾਰਿਸ਼ ਨਹੀਂ ਝੱਲਣੀ ਸਬਜ਼ੀ ਨੇ। ਜਾਂ ਤੁਹਾਡੇ ਵਾਹਣ ਦੇ ਵਿੱਚ ਕੋਈ ਬੋਰ ਹੋਵੇ ਜਿਹਦੇ 'ਚ ਤੁਸੀਂ ਪਾਣੀ ਕੱਢ ਸਕਦੇ ਹੋ। ਤਾਂ ਹੁਣ ਬਸ ਕੇਰਾਂ ਤਾਂ ਇਹੀ ਅਪਡੇਟ ਆ ਵੀ ਬਾਰਿਸ਼ ਬਹੁਤ ਜ਼ਿਆਦਾ ਸੀ ਅਤੇ ਬੂਟੇ ਜਿਹੜੇ ਹੈਗੇ ਉਹ ਜਮਾਂ ਥੱਲੇ ਲਿਪ ਗਏ। ਆਹ ਤੁਸੀਂ ਦੇਖ ਸਕਦੇ ਆ, ਐਂ ਡਿੱਗੇ ਪਏ ਆ। ਇਹ ਹੁਣ ਜੇ ਕੋਈ ਧੁੱਪ ਧੱਪ ਨਿਕਲੂਗੀ ਤਾਂ ਇਹਨਾਂ ਨੂੰ ਵੇਖਾਂਗੇ, ਖੜ੍ਹੇ ਖੁੜ੍ਹੇ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸੇ ਹਿਸਾਬ ਨਾਲ, ਵਾਹਣ ਵੱਤਰ ਆਵੇ ਤਾਂ ਫੇਰ ਹੀ ਹੈ ਨਾ, ਨਹੀਂ ਤਾਂ ਖੜ੍ਹੇ ਤਾਂ ਇਹ ਉੱਪਰ ਤਾਂ ਹੋ ਹੀ ਜਾਂਦੇ, ਪਰ ਟੇਢੇ ਮੇਢੇ ਜਿਹੇ ਹੋ ਜਾਂਦੇ, ਗਰੋਥ ਵੀ ਗੋਭੀ ਦੀ ਘੱਟ ਜਾਂਦੀ ਹੈ। ਹੁਣ ਇਸ ਟਾਈਮ ਇਹ 20 ਦਿਨ ਦੀ ਹੋ ਗਈ ਗੋਭੀ ਆਪਣੀ, ਹੁਣ ਇਹਦੀ ਗਰੋਥ ਕਾਫੀ ਹੋਣੀ ਚਾਹੀਦੀ ਸੀਗੀ, ਕਿਉਂਕਿ 45 ਕੁ ਦਿਨਾਂ ਤੱਕ ਤਾਂ ਇਹਨੇ ਫੁੱਲ ਚੱਕ ਲੈਣਾ ਹੁੰਦਾ, ਪਰ ਮੌਸਮ ਹੀ ਸਾਥ ਨਹੀਂ ਦੇ ਰਿਹਾ ਹਜੇ। ਅਗਲਾ ਹਫ਼ਤਾ ਸਾਰਾ ਬਾਰਿਸ਼ ਦੱਸੀ ਜਾਂਦੇ ਆ। ਘਾਹ ਵੀ ਹੋ ਗਿਆ ਵਿੱਚ, ਮੱਕੀ ਵਾਲਾ ਵਾਹਣ ਸੀ, ਮੱਕੀ ਵੀ ਉੱਗ ਰਹੀ। ਅਤੇ ਹਜੇ ਤਾਂ ਜਿਹੜੀਆਂ ਹੈਗੀਆਂ ਕੰਡੀਸ਼ਨਾਂ ਇੰਨੀਆਂ ਕੋਈ ਆਈਡੀਅਲ ਨਹੀਂ ਆ। ਕੱਲ੍ਹ ਦਾ ਪਤਾ ਨਹੀਂ, ਮੌਸਮ 'ਤੇ ਡਿਪੈਂਡ ਕਰਦਾ ਸਾਰਾ ਕੁਛ, ਕਿਉਂ ਜੇ ਧੁੱਪ ਨਿਕਲ ਗਈ, ਧੁੱਪ ਨਿਕਲਦੀ ਹੈ ਤਾਂ ਫੇਰ ਹੀ ਘਾਹ ਵਾਲੀ ਸਪਰੇਅ ਹੋਣੀ ਹੈ, ਅਸਵਾਂਖ ਫੇਰ ਹੀ ਇਹ ਮਰਨਾ ਹੈਗਾ, ਇੱਟ ਸਿੱਟ ਵਗੈਰਾ ਜਿਹੜੀ ਉੱਗਰੀ ਵਿੱਚ ਥੋੜ੍ਹੀ ਬਹੁਤੀ, ਕਿਉਂਕਿ ਰੇਹ ਰੂ ਪਾਈ ਹੁੰਦੀ ਵਾਹਣ ਦੇ ਵਿੱਚ, ਰੇਹ ਦੀ ਬਹੁਤ ਖਿੱਚ ਲੈਂਦਾ ਘਾਹ ਤੇ, ਹੁਣ ਇਹਨੇ ਬੂਟਾ ਮਾਰ ਲੈਣਾ ਪੂਰਾ।
ਅਤੇ ਬਾਕੀ ਪਰਮਾਤਮਾ ਦੇ ਹੱਥ ਵੱਸ ਸਾਰਾ ਕੁਛ, ਆਪਾਂ ਤਾਂ ਮਿਹਨਤ ਹੀ ਕਰ ਸਕਦੇ ਹਾਂ। ਜੋ ਕੁਛ ਕਰਮਾਂ ਦੇ ਵਿੱਚ ਹੈ, ਮਿਲਣਾ ਤਾਂ ਆਪਾਂ ਨੂੰ ਉਹੀ ਹੈ। ਵਧੀਆ ਗਰੋਥ ਸੀ ਵੈਸੇ ਤਾਂ ਬੂਟਿਆਂ ਦੀ, ਚੰਗੀ ਹੈ ਤਾਂ ਠੀਕ ਹੈ ਕੰਮ। ਜੋ ਹੁਣ ਮੌਸਮ ਸਾਫ਼ ਹੋਊਗਾ ਤਾਂ ਫਿਰ ਇਹਨੂੰ ਮਿੱਟੀ ਵੀ ਲਾਵਾਂਗੇ, ਖਾਦ ਹੋਈ ਹੋਰ ਕਰਾਂਗੇ, ਸਪਰੇਅ ਵਗੈਰਾ ਵੀ। ਫੰਗੀਸਾਈਡ ਤਾਂ ਵੇਖਦੇ ਹਾਂ, ਜੇ ਅੱਜ ਮੌਸਮ ਸਾਫ਼ ਰਿਹਾ ਤਾਂ ਇੱਕ ਫੰਗੀਸਾਈਡ ਤਾਂ ਅੱਜ ਹੀ ਕਰਨਾ ਪਊਗਾ, ਨਹੀਂ ਤਾਂ ਫਿਰ ਉਹਨੂੰ ਜੜ੍ਹ ਗਾਲਣ ਦੀ ਸਮੱਸਿਆ ਜਿਹੜੀ ਹੈਗੀ ਉਹ ਜ਼ਿਆਦਾ ਆਉਣ ਲੱਗ ਜਾਂਦੀ ਹੈ। ਹੋਰ ਅੱਗੇ ਅਸੀਂ ਕੀ ਕੁਛ ਕਰਦੇ ਰਵਾਂਗੇ, ਉਹਦੇ ਲਈ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ, ਸਾਨੂੰ ਫੇਸਬੁੱਕ 'ਤੇ ਫੋਲੋ ਕਰ ਸਕਦੇ ਹੋ, ਇੰਸਟਾਗ੍ਰਾਮ 'ਤੇ ਫੋਲੋ ਕਰ ਸਕਦੇ ਹੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।